ਪੰਜਾਬੀਆਂ ਤੋਂ ਬਗੈਰ ਡੁੱਬ ਗਏ ਕੈਨੇਡੀਅਨ ਮਕਾਨ ਮਾਲਕ, ਘਾਟੇ ਵਿੱਚ ਬਦਲ ਗਈ ਹਜ਼ਾਰਾਂ Dollar ਦੀ ਕਮਾਈ। ਸਟੱਡੀ ਵੀਜ਼ਿਆਂ ਦੀ ਗਿਣਤੀ ਵਧਾਉਣ ਦਾ ਸੱਦਾ।
Canada ਦੀ ਗੱਲ ਕਰੀਏ ਤਾਂ ਕਹਿੰਦੇ ਨੇ ਕਿ ਉੱਥੇ ਇੰਟਰਨੈਸ਼ਨਲ students, ਖਾਸ ਕਰਕੇ ਇੰਡੀਅਨ students ਦੀ ਜਿਹੜੀ ਕੀ ਹੈ ਕਮੀ ਦੀ ਵਜ੍ਹਾ ਕਰਕੇ ਹੁਣ ਕਾਲਜਾਂ ਦੇ ਵਿੱਚ ਸਨਾਟਾ ਪਸਰਿਆ ਹੋਇਆ।
ਬਿਲਕੁਲ ਜੀ ਬਿਲਕੁਲ, ਇੱਥੇ ਮਿਸਾਲ ਪੇਸ਼ ਕੀਤੀ ਗਈ ਹੈ ਕੈਨੇਡੀਅਨ ਮੀਡੀਆ ਦੇ ਵਿੱਚ ਕੋਨਸਟੋਗਾ ਕਾਲਜ ਦੀ ਕਿ ਜੀ ਕਿਵੇਂ ਸਤਾਨਵੇਂ ਪਰਸੈਂਟ ਫੋਰਨ students ਵਿਦਾਇਗੀ ਲੈ ਚੁੱਕੇ ਨੇ ਜਾਂ ਗਿਣਤੀ ਘਟ ਚੁੱਕੀ ਹੈ। ਸਤਾਰਾਂ ਹਜ਼ਾਰ ਛੇ ਸੌ ਪਲੱਸ ਵੀਜ਼ਾਸ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਜਾਰੀ ਕੀਤੇ ਗਏ ਸੀ, ਇਸ ਵਾਰ ਘਟ ਕੇ ਪੰਜ ਸੌ ਵੀਹ ਤੀਹ ਤੇ ਰਹਿ ਗਏ ਨੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੇ ਕਾਲਜ ਦੇ ਵਿੱਚ ਸਤਾਰਾਂ ਹਜ਼ਾਰ students ਇੱਕੋ ਵੇਲੇ ਦਾਖਲ ਹੋਣ ਤੇ ਇੱਕ ਵੇਲੇ ਸਿਰਫ ਪੰਜ ਸੌ students ਦਾਖਲ ਹੋ ਰਹੇ ਹੋਣ, ਤਾਂ ਉੱਥੇ ਅੰਕੜਾ ਕਿੱਥੇ ਜਾ ਕੇ ਖੜਦਾ।
ਹੂੰ
ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਸ ਵਾਰ ਕੋਨੈਸਟੋਗਾ ਕਾਲਜ ਦੇ ਵਿੱਚ ਪੰਜ ਸੌ ਚਾਲੀ, ਐਕੂਰੇਟ ਜਿਹੜਾ ਫਿਗਰ ਹੈ, ਪੰਜ ਸੌ ਚਾਲੀ ਫੋਰਨ students ਨੂੰ ਹੀ ਨਵੇਂ ਸਟੱਡੀ ਪਰਮਿਟ ਦਿੱਤੇ ਗਏ ਨੇ ਤੇ ਸੜਕਾਂ ਤੇ ਸੁੰਨ ਪਸਰੀ ਹੋਈ ਹੈ। ਇਹਦਾ ਸਿਰਫ ਅਸਰ ਸਿਰਫ ਕਾਲਜ ਤੇ ਨਹੀਂ ਹੋਇਆ, ਆਲੇ ਦੁਆਲੇ ਤੇ ਵੀ ਹੋ ਰਿਹਾ ਹੈ।
ਹੂੰ ਜੀ ਜੀ
ਮਕਾਨ ਮਾਲਕਾਂ ਨੂੰ ਕਿਰਾਏਦਾਰ ਨਹੀਂ ਲੱਭ ਰਹੇ ਉਸ ਤਰੀਕੇ ਦੇ ਨਾਲ ਜਿੱਥੇ ਉਹ ਮਨਮਰਜ਼ੀ ਦਾ ਕਿਰਾਇਆ ਵਸੂਲ ਕਰਦੇ ਸੀ, ਤੇ ਹੁਣ ਇਹ ਲੱਗ ਰਿਹਾ ਕਿ ਸੁੰਨ ਪਸਰੀ ਹੋਈ ਹੈ ਤੇ ਉਹਨਾਂ ਨੂੰ ਆਪਣੀ ਮਰਜ਼ੀ ਮੁਤਾਬਕ ਆਪਣਾ ਮੂੰਹ ਮੰਗਿਆ ਕਿਰਾਇਆ ਨਹੀਂ ਮਿਲ ਰਿਹਾ।
ਹੂੰ
ਤੇ ਜੇ ਵੀਜ਼ਿਆਂ ਦੀ ਗਿਣਤੀ ਜੇ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਫੋਰਨ students ਨੂੰ ਚਾਰ ਗੁਣਾ ਫੀਸ ਤੇ ਦਾਖਲਾ ਦਿੱਤਾ ਸੀ ਕਿਸੇ ਐਜੂਕੇਸ਼ਨਲ ਇੰਸਟੀਟਿਊਸ਼ਨ ਨੇ, ਤਾਂ ਉਹ ਸੀ ਕੋਨੈਸਟੋਗਾ ਕਾਲਜ ਓਨਟਾਰੀਓ ਦਾ।
ਹੂੰ ਹੂੰ
ਇਹ ਵਾਟਰਲੂ ਰੀਜਨ ਦੀ ਕਹਿ ਸਕਦੇ ਹਾਂ ਨਵੀਂ ਖਬਰ ਜਿਹੜੀ ਉੱਭਰ ਕੇ ਸਾਹਮਣੇ ਆਈ ਹੈ, ਹੈਰਾਨਕੁਨ ਹੈ। ਤੇ ਸਾਰੇ ਪਹਿਲੂਆਂ ਤੇ ਚਾਨਣਾ ਪਾਇਆ ਗਿਆ ਕਿ ਸਿਰਫ ਕਾਲਜ ਦੀ ਕਹਾਂਗੇ ਜੋ ਸਰਪਲਸ ਆਮਦਨ ਸੀਗੀ ਪੰਜ ਸੌ ਮਿਲੀਅਨ ਪਲੱਸ ਦੀ, ਸਿਰਫ ਉਹ ਹੀ ਨਹੀਂ ਘਟੀ, ਪੰਜ ਸੌ ਅਠਵੰਜਾ ਮਿਲੀਅਨ Dollar, ਤੁਸੀਂ ਅੰਦਾਜ਼ਾ ਲਾਓ, ਮਤਲਬ ਇੱਕ ਅਰਬ Dollar ਦੇ ਨੇੜੇ ਜਾ ਖੜਨੀ ਸੀ ਜੇ ਦੋ ਦੋ ਸਾਲ ਸ਼ਾਇਦ ਹੋਰ ਇਹ ਸਟੱਡੀ ਪਰਮਿਟ ਦਾ ਜਿਹੜਾ ਖੁੱਲ੍ਹਾ ਵਾੜਾ ਚੱਲਦਾ ਰਹਿੰਦਾ।
ਜੀ ਹੂੰ ਓਕੇ
ਇਸ ਵੇਲੇ ਤਾਂ ਚਲੋ ਕੈਪਿੰਗ ਕਰ ਦਿੱਤੀ ਗਈ ਹੈ ਪਿਛਲੇ ਸਾਲ ਤੋਂ।
ਹੂੰ
ਪੰਜ ਸੌ ਅਠਵੰਜਾ ਮਿਲੀਅਨ Dollar ਦੀ ਸਰਪਲਸ ਹੋ ਚੁੱਕੀ ਸੀ ਇਹਨਾਂ ਕੋਲੇ, ਸਰ ਮਤਲਬ ਫਾਇਦੇ ਦੇ ਵਿੱਚ ਇਸ ਤੋਂ ਜ਼ਿਆਦਾ ਆਮਦ ਖਰਚਾ ਇੰਨਾ ਹੈ ਨਹੀਂ ਸੀ, ਪਰ ਆਮਦਨ ਅੰਨ੍ਹੇਵਾਹ, ਕਿਉਂਕਿ ਚਾਰ ਗੁਣਾ ਫੀਸ ਲੈਣੀ ਹੈ ਤਾਂ ਫਿਰ ਇਹ ਕੁਝ ਇੰਨੀ ਆਮਦਨ ਤਾਂ ਹੋਊਗੀ ਹੀ ਹੋਊਗੀ।
ਹੂੰ ਹੂੰ
ਤੇ ਇੱਥੇ ਇਸ ਵੇਲੇ ਹੁਣ ਇਹੀ ਰਕਮ ਇਹਦੇ ਵਿੱਚੋਂ ਹੀ ਐਡਜਸਟਮੈਂਟਸ ਕੀਤੀਆਂ ਜਾ ਰਹੀਆਂ ਨੇ, ਪਰ ਵੱਡੀ ਗਿਣਤੀ ਦੇ ਵਿੱਚ ਸਟਾਫ ਨੂੰ ਵਿਹਲਾ ਵੀ ਕਰ ਦਿੱਤਾ ਗਿਆ।
ਹੂੰ
ਅਠਾਰਾਂ ਸੌ ਪਲੱਸ ਅਠਾਰਾਂ ਸੌ ਇੱਕ ਲੱਖ ਅੱਠ ਹਜ਼ਾਰ fewer faculty and staff ਮਤਲਬ ਪਿਛਲੇ ਸਾਲ ਦੇ ਮੁਕਾਬਲੇ ਇੱਕ ਸਾਲ ਦੇ ਵਿੱਚ ਇੱਕ ਅਠਾਰਾਂ ਸੌ ਬੰਦਾ ਘਟ ਚੁੱਕਿਆ ਹੈ ਇਸ ਕੈਨੇਡੀਅਨ ਕਾਲਜ ਦੇ ਵਿੱਚੋਂ।
ਜੀ ਹੂੰ ਹੂੰ
ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿਵੇਂ visa ਕੈਪਿੰਗ ਕਰਕੇ ਕਿੱਥੇ ਤੱਕ ਅਸਰ ਪਿਆ। ਤੇ ਆਪਾਂ ਜੇ ਦੇਖਿਆ ਜਾਵੇ, ਯੂਨੀਵਰਸਿਟੀ ਆਫ ਟੋਰਾਂਟੋ ਨੂੰ ਸਭ ਤੋਂ ਜ਼ਿਆਦਾ ਇਸ ਵਾਰ ਜਿਹੜੇ ਫੈਡਰਲ ਗਵਰਨਮੈਂਟ ਨੇ ਅਲਾਟ ਕੀਤੇ ਨੇ ਇੰਟਰਨੈਸ਼ਨਲ students, ਉਹ ਹੈਗੇ ਦੋ ਹਜ਼ਾਰ ਚਾਰ ਸੌ ਪੰਜ।
ਹੂੰ Okay.
University of British Columbia ਨੂੰ ਇੱਕ ਹਜ਼ਾਰ ਨੌ ਸੌ ਪਚਾਨਵੇਂ ਤੇ ਯੂਨੀਵਰਸਿਟੀ ਆਫ ਐਲਬਰਟਾ ਨੂੰ ਸੱਤ ਸੌ ਪੰਜ।
ਹੂੰ
ਬਾਕੀ ਯੂਨੀਵਰਸਿਟੀ ਆਫ ਵਾਟਰਲੂ ਪੰਜ ਸੌ ਪਚਾਸੀ ਹੈ, ਯੂਨੀਵਰਸਿਟੀ ਆਫ ਮੌਂਟਰੀਅਲ ਪੰਜ ਸੌ ਪੈਂਹਠ ਤੇ ਯੂਨੀਵਰਸਿਟੀ ਆਫ ਆਟਵਾ ਪੰਜ ਸੌ ਪੰਜਾਹ। ਕੋਨੇਸਟੋਗਾ ਅੱਠਵੇਂ ਨੰਬਰ ਤੇ ਹੈ, ਨਾਇਗਰਾ ਫਾਲਸ ਇਸ ਤੋਂ ਬਾਅਦ ਦੇ ਵਿੱਚ ਆਉਂਦਾ ਤੇ ਅੱਠਵੇਂ ਨੰਬਰ ਤੇ।
ਹੂੰ
ਕਿਸੇ ਵੇਲੇ ਨੰਬਰ ਇੱਕ ਕਾਲਜ ਸੀ ਇਹ, ਖਾਸ ਤੌਰ ਤੇ ਪੰਜਾਬੀਆਂ ਦੇ ਮਾਮਲੇ ਦੇ ਵਿੱਚ। ਇੱਥੇ ਤਾਂ ਜਿਹਨੂੰ ਵੀ ਪੁੱਛੀਦਾ ਸੀ, ਹਾਂਜੀ Canada ਵਿੱਚ ਦਾਖਲਾ ਲੈ ਲਿਆ, ਹਾਂਜੀ ਆਫਰ ਲੈਟਰ ਆ ਗਿਆ, ਕਿੱਥੋਂ ਆਇਆ ਜੀ? ਕੋਨੇਸਟੋਗਾ ਕਾਲਜ ਤੋਂ।
ਹੂੰ
ਕੋਨੇਸਟੋਗਾ ਕਾਲਜ ਵਾਲੇ ਥੋਕ ਦੇ ਭਾਅ ਦੇ ਵਿੱਚ ਆਫਰ ਲੈਟਰ ਦੇ ਰਹੇ ਸੀ ਤੇ ਥੋਕ ਦੇ ਭਾਅ ਦੇ ਵਿੱਚ ਹੀ ਹੁਣ ਉੱਥੋਂ ਵਿਦਾਇਗੀ ਹੋਈ ਹੈ ਤੇ ਉਹਦਾ ਅਸਰ ਹੈ ਕਹਾਂਗੇ ਕਿ ਆਲੇ ਦੁਆਲੇ ਦੇ ਲੋਕਾਂ ਤੇ ਵੀ ਦੇਖਣ ਨੂੰ ਮਿਲ ਰਿਹਾ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਕੈਪਿੰਗ ਤਾਂ ਕਰ ਦਿੱਤੀ ਗਈ ਹੈ, ਪਰ ਜਿਵੇਂ ਹੁਣ ਵਿਦਿਆਰਥੀਆਂ ਦਾ ਰੁਝਾਨ ਘਟਿਆ ਹੈਗਾ, ਉੱਥੇ ਕਾਲਜਸ ਦੇ ਵਿੱਚ ਜਿਹੜੇ ਕਿ ਵਿਦਿਆਰਥੀਆਂ ਨੂੰ ਐਡਮਿਸ਼ਨ ਤੱਕ ਨਹੀਂ ਮਿਲ ਰਹੀ। ਜ਼ਾਹਰ ਜਿਹੀ ਗੱਲ ਹੈ ਕਿ ਇਸ ਤੋਂ ਬਾਅਦ ਜਿਹੜਾ ਕਿ ਹੁਣ ਅਗਲਾ ਫੇਸ ਹੈਗਾ ਉਹ ਹੈਗਾ ਆ ਲੋਕਲ ਜਿਹੜੇ ਕਿ ਉੱਥੇ ਦੇ ਵਪਾਰੀ ਹੈਗੇ ਨੇ, ਉਹਨਾਂ ਨੂੰ ਕੰਮ ਕਰਨ ਵਾਲੇ ਕਿੱਤਿਆਂ ਦੀ ਵੀ, ਜਿਹੜੇ ਕਰਿੰਦਿਆਂ ਦੀ ਵੀ ਲੋੜ ਪੈਂਦੀ ਹੈ, ਉਹ ਵੀ ਫਿਰ ਜ਼ਾਹਰ ਜਿਹੀ ਗੱਲ ਹੈ ਕਿ ਨਹੀਂ ਮਿਲਣਗੇ।
ਬਿਲਕੁਲ, ਇੱਥੇ ਹਰ ਪਾਸੇ ਹੀ ਅਸਰ ਪੈ ਰਿਹਾ। ਹੁਣ ਆਪਾਂ ਜੇ ਮਿਸਾਲ ਦੇ ਤੌਰ ਤੇ ਦੇਖਿਆ ਜਾਵੇ, ਜਦੋਂ ਫੇਲ ਹੁੰਦੇ ਸੀ students, ਆਪਾਂ ਅਕਸਰ ਹੀ ਦੇਖਿਆ ਕਿ ਆਪਣੇ ਇੰਡੀਅਨ students ਕਈ ਵਾਰ ਦੋਸ਼ ਲਾ ਦਿੰਦੇ ਸੀ ਕਿ ਜੀ ਸਾਨੂੰ ਐਗਜ਼ਾਮਸ ਦੇ ਵਿੱਚ ਜਾਣਬੁੱਝ ਕੇ ਫੇਲ ਕਰ ਦਿੱਤਾ ਗਿਆ ਜਾਂ ਜਾਣਬੁੱਝ ਕੇ ਸਾਨੂੰ ਘੱਟ ਨੰਬਰ ਦਿੱਤੇ ਗਏ। ਤਾਂ ਇੱਥੇ ਜੇ ਆਪਾਂ ਮੰਨ ਵੀ ਲਿਆ ਜਾਵੇ ਕਿ ਚਲੋ ਜੈਨੂਇਨ ਤਰੀਕੇ ਦੇ ਨਾਲ ਨਹੀਂ ਪੜ੍ਹਾਈ ਕੀਤੀ, ਕੰਮ ਤੇ ਹੀ ਜ਼ੋਰ ਦੇਤਾ ਆਉਂਦੇ ਸਾਰ ਤੇ ਇਸ ਕਰਕੇ ਉਹ ਫੇਲ ਹੋ ਗਏ, ਨੰਬਰ ਮਾਰਕਸ ਓਨੇ ਨਹੀਂ ਆ ਸਕੇ, ਤਾਂ ਉਹ ਉਸ ਵੇਲੇ ਵੀ ਮਨਮਰਜ਼ੀ ਦੀ ਫੀਸ ਵਸੂਲ ਕੀਤੀ ਜਾਂਦੀ ਸੀ ਕੋਨੇਸਟੋਗਾ ਕਾਲਜ ਵੱਲੋਂ ਤੇ ਹੁਣ ਉਹ ਕਹਿੰਦੇ ਜਿੰਨੀ ਦੇਣੀ ਹੈ ਦੇ ਦਿਓ, ਕੋਈ ਗੱਲ ਨਹੀਂ।
ਹੂੰ ਓਕੇ।
ਹੁਣ ਤੁਸੀਂ ਹਾਲਾਤ ਜਿੰਨੇ ਕੁ ਬਦਲ ਚੁੱਕੇ ਨੇ, ਹੁਣ ਸਤਾਨਵੇਂ ਪਰਸੈਂਟ ਦਾ ਜਿਹੜਾ ਘਾਟਾ ਹੈ, ਖੱਪਾ ਕਿੱਥੋਂ ਪੂਰਿਆ ਜਾ ਸਕਦਾ?
ਹੂੰ
ਸਤਾਨਵੇਂ ਪਰਸੈਂਟ ਜੇ ਕਿਸੇ ਬੰਦੇ ਦੀ ਜਾਂ ਕਿਸੇ ਕਾਲਜ ਦੀ ਐਨਰੋਲਮੈਂਟ ਘਟ ਜਾਵੇ ਤਾਂ ਉਹ ਕਿੱਥੋਂ ਪੂਰਾ ਕਰੂਗਾ? ਠੀਕ ਹੈ, ਉਹਨਾਂ ਨੇ ਆਪਣਾ ਸਟਾਫ ਵੀ ਉਸ ਤਰੀਕੇ ਦੇ ਨਾਲ ਘਟਾ ਦਿੱਤਾ ਜਾਂ ਹੋਰ ਚੀਜ਼ਾਂ ਤੇ ਵੀ ਅਸਰ ਪੈ ਰਿਹਾ, ਪਰ ਆਲੇ ਦੁਆਲੇ ਤੇ ਵੀ ਵੱਡਾ ਅਸਰ ਦੇਖਣ ਨੂੰ ਮਿਲ ਰਿਹਾ ਹੈ।
ਜੀ
ਤੇ ਹੁਣ ਇਸ ਵਾਰ ਜਿਹੜੇ ਫੋਰਨ students ਨੇ, ਫੈਡਰਲ ਗਵਰਨਮੈਂਟ ਵੱਲੋਂ ਜਿਹੜਾ ਇਜਾਜ਼ਤ ਦੇ ਤਹਿਤ ਇਸ ਵੇਲੇ ਤਿੰਨ ਹਜ਼ਾਰ ਨੌ ਸੌ ਨੱਬੇ ਫੋਰਨ students ਇਸ ਵੇਲੇ ਵੀ ਹੈਗੇ ਨੇ ਉਹ, ਕਿਉਂਕਿ ਪਹਿਲਾਂ ਤੋਂ ਦਾਖਲਾ ਉਹਨਾਂ ਨੇ ਲਿਆ ਹੋਇਆ ਦੋ ਜਾਂ ਤਿੰਨ ਸਾਲ ਦੇ ਕੋਰਸ ਦੇ ਵਿੱਚ, ਇਸ ਕਰਕੇ ਫਿਲਹਾਲ ਹੈਗੇ ਨੇ, ਪਰ ਨੈਕਸਟ ਸਮੈਸਟਰ ਜਿਹੜਾ ਸ਼ੁਰੂ ਹੋਊਗਾ ਉਹਦੇ ਵਿੱਚ ਗਿਣਤੀ ਹੋਰ ਵੀ ਘਟ ਸਕਦੀ ਹੈ, ਹੋਰ ਵੀ ਜ਼ਿਆਦਾ ਡਾਊਨ ਜਾ ਸਕਦੀ ਹੈ, ਕਿਉਂਕਿ ਇਹਨਾਂ ਨੂੰ ਜਿਹੜੀ ਅਲੋਟਮੈਂਟ ਆ ਉਹ ਤਾਂ ਸਿਰਫ ਪੰਜ ਸੌ ਚਾਲੀ ਦੀ ਹੈ ਨਾ।
ਹੂੰ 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 ਹੂੰ
ਤੇ ਜੇ ਆਪਾਂ ਹੁਣ ਆਉਣ ਆਉਂਦੇ ਜਿਹੜੇ ਜਨਵਰੀ ਤੋਂ, starting in January, the college intends to charge foreign students full foreign tuition for courses they missed or failed. ਇੱਥੇ ਇਹੀ ਹੈ ਕਿ ਜੀ ਕਹਿ ਸਕਦੇ ਹਾਂ ਕਿ ਜੇ ਮਿਸ ਕਰਦੇ ਨੇ ਕਲਾਸਾਂ ਜਾਂ ਫੇਲ ਹੁੰਦੇ ਨੇ, ਤਾਂ ਉਹਨਾਂ ਤੋਂ ਇਹ ਕਹਿ ਸਕਦੇ ਹਾਂ ਕਿ ਆਪਣੇ ਹਿਸਾਬ ਨਾਲ ਟਿਊਸ਼ਨ ਫੀਸ ਵਸੂਲ ਕਰਨਗੇ। ਪਰ ਜੇ ਗੱਲ ਕੀਤੀ ਜਾਵੇ ਕਿ ਆਖਰਕਾਰ visa ਕੈਪਿੰਗ ਦੇ ਨਾਲ ਸਤਾਨਵੇਂ ਪਰਸੈਂਟ ਤਾਂ visa ਕੈਪਿੰਗ ਕੀਤੀ ਨਹੀਂ ਹੈ।
ਹੂੰ
ਸਵਾਲ ਇਹ ਉੱਠਦਾ ਹੈ ਪ੍ਰਵਿੰਦਰ ਜੀ ਕਿ ਕੈਨੇਡੀਅਨ ਗਵਰਨਮੈਂਟ ਨੇ ਚਾਲੀ ਪਰਸੈਂਟ ਕੈਪਿੰਗ ਕੀਤੀ ਹੈ।
ਹੂੰ
ਪਹਿਲਾਂ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਤੀਹ ਤੋਂ ਪੈਂਤੀ ਫੀਸਦ ਸੀ, ਇਸ ਵਾਰ ਹੋਰ ਚਾਲੀ ਤੋਂ ਪੰਤਾਲੀ, ਜਾਂ ਆਪਾਂ ਮੰਨ ਵੀ ਲਿਆ ਜਾਵੇ ਅੱਧੇ ਕਰ ਦਿੱਤੇ ਨੇ, ਵੈਸੇ ਹੈ ਨਹੀਂ ਅੱਧੇ, ਆਪਾਂ ਸਪੋਜ਼ ਕਰ ਲੈਂਦੇ ਹਾਂ ਕਿ ਅੱਧੇ ਇੰਟਰਨੈਸ਼ਨਲ ਸਟੱਡੀ ਵੀਜ਼ਾਸ ਦਿੱਤੇ ਜਾ ਰਹੇ ਨੇ, ਪਰ ਸਤਾਨਵੇਂ ਪਰਸੈਂਟ ਕਮੀ ਕਿਵੇਂ ਕਮੀ ਕਿਵੇਂ ਆ ਸਕਦੀ ਹੈ?
ਹੂੰ ਜੀ,
ਉਹ ਬਿਲਕੁਲ ਇਹ ਸਵਾਲ ਇਹੀ ਹੈ ਕਿ ਹੁਣ ਕੋਟਾ ਕਰ ਦਿੱਤਾ ਗਿਆ ਕਿ ਭਾਈ ਤੁਸੀਂ ਇੰਨੇ ਸਥਾਨਕ ਲੋਕਲ students ਨੂੰ ਵੀ ਦਾਖਲਾ ਦੇਣਾ ਤੇ ਉਸ ਤੋਂ ਬਾਅਦ ਇੰਟਰਨੈਸ਼ਨਲ students ਇਸ ਤੋਂ ਜ਼ਿਆਦਾ ਤੁਸੀਂ ਦਾਖਲ ਨਹੀਂ ਕਰ ਸਕਦੇ।
ਇਹ ਸਵਾਲ ਖੜੇ ਹੁੰਦੇ ਨੇ ਜੀ। ਹੂੰ
ਇਹ ਜਿਹੜਾ ਵੱਡਾ ਘਾਟਾ ਹੈਗਾ, ਪਹਿਲਾਂ ਤਾਂ ਥੋਕ ਦੇ ਭਾਅ 'ਚ ਅੱਸੀ ਪਰਸੈਂਟ ਪਲੱਸ, ਤੁਸੀਂ ਅੰਦਾਜ਼ਾ ਲਾਓ ਕਿ ਅੱਸੀ ਪਰਸੈਂਟ ਪਲੱਸ ਫੋਰਨ ਸਟੂਡੈਂਟ ਸੀਗੇ ਕੋਨੇਸਟੋਗਾ ਕਾਲਜ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ, ਜੂਨ ਤੋਂ ਸੌਰੀ ਜਨਵਰੀ ਤੋਂ ਜੂਨ ਦੋ ਹਜ਼ਾਰ ਤੇਈ ਦੇ ਦਰਮਿਆਨ।
ਜੀ ਹੂੰ
ਤੇ ਹੁਣ ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਜੇ ਅੰਕੜਾ ਦੇਖਿਆ ਜਾਵੇ ਤਾਂ ਉਹ ਬਹੁਤ ਜ਼ਿਆਦਾ ਹੇਠਾਂ ਜਾ ਚੁੱਕਿਆ।
ਹੂੰ ਸੋ ਵਾਕਈ ਜਿਸ ਤਰ੍ਹਾਂ ਦੇ ਨਾਲ ਇਹ ਹੁਣ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ, ਵਾਕਈ ਚੌਂਕਾ ਦੇਣ ਵਾਲੀ ਤਾਂ ਹੈਗੀ ਹੈ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਕੈਪਿੰਗ ਤਾਂ ਕੀਤੀ ਗਈ ਹੈ, ਪਰ ਵਿਦਿਆਰਥੀ ਵੀ ਤਾਂ ਉਹਨਾਂ ਦੀ ਤਾਂ ਚੁਆਇਸ ਹੁੰਦੀ ਸੀਗੀ ਨਾ ਉਪਜੀਤ ਜੀ ਕਿ ਮੈਂ ਇਹ ਫਲਾਣੇ ਕਾਲਜ ਦੇ ਵਿੱਚ ਜਾਣਾ, ਪਰ ਉੱਥੇ ਜੇਕਰ ਪਸੰਦੀਦਾ ਕਾਲਜ ਦੇ ਵਿੱਚ ਦਾਖਲਾ ਨਾ ਮਿਲੇ ਤਾਂ ਉਸ ਨਾਲ ਵੀ ਤਾਂ ਨਿਰਾਸ਼ਾ ਹੋ ਰਹੀ ਹੈ।
ਇਹ ਦੇਖੋ, ਪਸੰਦੀਦਾ ਕਾਲਜ ਨਹੀਂ ਸੀ ਹੁੰਦੇ। ਵਨ ਪੁਆਇੰਟ ਏਜੰਡਾ ਆਪਣੇ ਵਾਲਿਆਂ ਦਾ ਤਾਂ ਇਹੀ ਸੀਗਾ ਕਿ ਜੀ Canada ਪਹੁੰਚਣਾ, ਹੁਣ ਵੀ ਇਹੀ ਹੈ।
ਹੂੰ
ਕਿਤੇ ਉਹ ਜਿਹੜੇ immigration ਕੰਸਲਟੈਂਟਸ ਇੱਥੇ ਮੌਜੂਦ ਨੇ ਪੰਜਾਬ ਦੇ ਵਿੱਚ, ਉਹ ਉਹਨਾਂ ਦਾ ਵੀ ਕਮਿਸ਼ਨ ਹੁੰਦਾ, ਵਿੱਚੋਂ ਹਿੱਸੇ ਪੱਤੀ ਹੁੰਦੀ ਹੈ, ਤੇ ਉਹ ਕੋਨੇਸਟੋਗਾ ਕਾਲਜ ਦੀ ਮੈਨੇਜਮੈਂਟ ਦੇ ਨਾਲ ਉਹਨਾਂ ਨੇ ਸ਼ਾਇਦ ਸੀਗਾ ਕੀਤਾ ਹੁੰਦਾ ਹੋਊਗਾ, ਕੋਈ ਡੀਲ ਹੋਈ ਹੋਊਗੀ ਕਿ ਹਾਂਜੀ ਅਸੀਂ ਇੰਨੇ students ਲਿਆਵਾਂਗੇ, ਚਾਰ ਗੁਣਾ ਫੀਸ ਵਸੂਲਣੀ ਆ, ਉਹਦੇ ਵਿੱਚੋਂ ਜੇ ਇੱਕ ਹਿੱਸਾ ਦੇ ਵੀ ਦੇਣਗੇ ਕਮਿਸ਼ਨ ਦਾ ਕੀ ਫਰਕ ਪੈਣ ਲੱਗਿਆ?
ਹੂੰ
ਹੁਣ ਪੰਜ ਸੌ ਡਾਲਰ ਦੇ ਤੁਸੀਂ ਦੋ ਹਜ਼ਾਰ ਡਾਲਰ ਇੱਕ ਸਟੂਡੈਂਟ ਤੋਂ ਲੈਣੇ ਨੇ, ਤਾਂ ਜੇ ਉਹਦੇ ਵਿੱਚੋਂ ਪੰਜ ਸੌ ਡਾਲਰ ਕਮਿਸ਼ਨ ਦੇ ਵੀ ਦਿੱਤਾ ਤਾਂ ਵੀ ਕੀ ਫਰਕ ਪੈ ਗਿਆ?
ਜੀ ਜੀ
ਫਿਰ ਵੀ ਉਹ ਤਿੰਨ ਗੁਣਾ ਫੀਸ ਲੋਕਲ ਸਟੂਡੈਂਟ ਤੋਂ ਵੱਧ ਵਸੂਲ ਹੀ ਰਹੇ ਸੀਗੇ, ਤਾਂ ਉਹਦੇ ਨਾਲ ਤਾਂ ਕਹਿ ਸਕਦੇ ਕਮਾਈ ਵਧਣੀ ਹੀ ਵਧਣੀ ਸੀ।
ਹੂੰ
ਤਾਂ ਹੀ ਫਿਰ ਕੁਰਬਲ ਕੁਰਬਲ ਹੁੰਦੀ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ students ਭਰਤੀ ਹੋ ਰਹੇ ਸੀ ਤੇ ਇਧਰੋਂ ਖਾਸ ਤੌਰ ਤੇ ਸਿਫਾਰਸ਼ਾਂ ਕੀਤੀਆਂ ਜਾਂਦੀਆਂ ਸੀ ਤੇ ਆਫਰ ਲੈਟਰ ਵੀ ਜਲਦੀ ਜਲਦੀ ਆ ਜਾਂਦੇ ਸੀ।
ਹੂੰ
ਉਸ ਵੇਲੇ ਕਹਾਂਗੇ ਕਿ ਵੀਜ਼ਾਸ ਵੀ ਉਸ ਤਰੀਕੇ ਦੇ ਨਾਲ ਬੜੇ ਜਲਦੀ ਸ਼ਾਇਦ ਮਿਲ ਜਾਂਦੇ ਸੀ।
ਜੀ
ਇਸੇ ਕਰਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਘੱਟੋ ਘੱਟ ਸਿਰਫ ਤੇ ਸਿਰਫ ਪੰਜਾਬੀ ਵਿਦਿਆਰਥੀ, ਆਪਾਂ ਇੱਥੇ ਬਾਕੀਆਂ ਨੂੰ ਛੱਡ ਦਿੱਤਾ ਜਾਵੇ, ਜੇ ਆਪਾਂ ਸਤਾਰਾਂ ਹਜ਼ਾਰ ਦੀ ਗਿਣਤੀ ਘਟੀ ਆ ਨਾ, ਉਹਦੇ ਵਿੱਚੋਂ ਘੱਟੋ ਘੱਟ ਸੱਤ ਤੋਂ ਅੱਠ ਹਜ਼ਾਰ ਪੰਜਾਬੀ students ਦੀ ਕਮੀ ਆਈ ਹੈ।
ਹੂੰ ਹੂੰ
ਪੰਜਾਬੀ students ਵੱਡੀ ਗਿਣਤੀ ਦੇ ਵਿੱਚ ਇੱਥੇ ਦਾਖਲੇ ਲੈ ਰਹੇ ਸੀ। ਉਸ ਤੋਂ ਬਾਅਦ ਚਲੋ ਇੱਕੋ ਹੀ ਕੰਮ ਹੁੰਦਾ ਸੀ ਕਿ ਵਰਕ ਪਰਮਿਟ ਮਿਲ ਜੂਗਾ, ਵਰਕ ਪਰਮਿਟ ਤੋਂ ਬਾਅਦ ਕੋਸ਼ਿਸ਼ ਕਰਾਂਗੇ ਪੀ ਆਰ ਦੀ, ਤੇ ਹੁਣ ਉਹ ਪੀ ਆਰ ਵਾਲਾ ਕਹਿ ਸਕਦੇ ਆ ਬੰਝ ਖੜਾ ਹੈ।
ਹੂੰ
ਹਜ਼ਾਰਾਂ ਨਹੀਂ ਲੱਖਾਂ ਐਕਸ students ਦੇ ਸਾਹਮਣੇ। ਆ ਪਿਛਲੇ ਐਤਵਾਰ ਨੂੰ ਵੀ ਉਹਨਾਂ ਨੇ ਇੱਕ ਮੀਟਿੰਗ ਰੱਖੀ ਸੀ, ਹਾਲਾਂਕਿ ਉਸ ਦੇ ਵੇਰਵੇ ਹਾਸਲ ਨਹੀਂ ਹੋ ਸਕੇ, ਪਰ ਜਲਦ ਹੀ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਹੈ post graduate work permit holders ਦੀ, ਚਾਹੇ ਉਹਨਾਂ ਦੇ ਐਕਸਪਾਇਰ ਹੋ ਚੁੱਕੇ ਨੇ, ਚਾਹੇ ਹਲੇ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਉਹਨਾਂ ਦੀ ਮਿਆਦ ਬਾਕੀ ਹੈ, ਤਾਂ ਉਸ ਦੇ ਵਿੱਚ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ।